ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉੱਠ ਕੇ ਨਿਤਨੇਮ ਨਹੀਂ ਕਰਦੇ। ਜਾਂ ਫਿਰ ਕਈ ਭੈਣ ਭਰਾ ਇਹ ਸਵਾਲ ਕਰਦੇ ਆ, ਉਹ ਕਹਿੰਦੇ ਵੀ ਭੈਣ ਜੀ, ਜੇਕਰ ਕਿਸੇ ਦਿਨ ਕਿਸੇ ਕਾਰਨ ਕਰਕੇ ਸਾਡੇ ਤੋਂ ਅੰਮ੍ਰਿਤ ਵੇਲੇ ਨਾ ਉੱਠਿਆ ਜਾਵੇ, ਨਿਤਨੇਮ ਨਾ ਕੀਤਾ ਜਾਵੇ, ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਆ। ਸੋ ਆਪ ਜੀ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਓ ਜੀ, ਅਤੇ ਉਹ ਕਾਰਨ ਵੀ ਜ਼ਰੂਰ ਦੱਸਿਓ ਜਿਸ ਕਾਰਨ ਕਰਕੇ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ ਜਾਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਨਹੀਂ ਕਰ ਪਾਉਂਦੇ। ਜੇਕਰ ਤੁਸੀਂ ਅਸਲ ਕਾਰਨ ਦੱਸੋਗੇ ਤਾਂ ਫਿਰ ਆਪਾਂ ਖੁੱਲ੍ਹ ਕੇ ਗੱਲਬਾਤ ਉਸ ਬਾਰੇ ਕਰ ਸਕਾਂਗੇ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਗੱਲਾਂ ਜ਼ਰੂਰ ਯਾਦ ਰੱਖਿਓ। ਸਭ ਤੋਂ ਪਹਿਲੀ ਗੱਲ ਹਰੇਕ ਗੁਰਸਿੱਖ ਨੂੰ ਚੇਤੇ ਹੋਣੀ ਚਾਹੀਦੀ ਆ, ਉਹਦੇ ਚੇਤੇ ਦਾ ਅੰਗ ਹੋਣੀ ਚਾਹੀਦੀ ਆ ਇਹ ਗੱਲ ਕਿ ਨਿਤ ਨਿਤ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਿਤਨੇਮ ਕਰਨਾ, ਇਹ ਸਿੱਖ ਦੀ ਮਰਜ਼ੀ ਨਹੀਂ ਆ, ਇਹ guru ਦਾ ਹੁਕਮ ਆ। ਤੇ guru ਦਾ ਹੁਕਮ ਸਿੱਖ ਨੇ ਹਰ ਹਾਲ ਦੇ ਵਿੱਚ ਮੰਨਣਾ ਹੀ ਮੰਨਣਾ ਹੈ। ਮਤਲਬ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਿਤਨੇਮ ਕਰਨਾ ਹੈ, ਭਜਨ ਬੰਦਗੀ ਕਰਨੀ ਆ, ਉਹ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਗਵਾਉਣੀ ਆ। ਭਾਵੇਂ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਲਗਾਓ। ਗੁਰਬਾਣੀ ਦਾ ਪਾਠ ਕਰਨਾ ਹੈ। ਜਿਹੜੇ ਪਾਠ ਨਹੀਂ ਕਰ ਸਕਦੇ ਉਹ ਸਵਾ ਘੰਟਾ ਗੁਰਮੰਤਰ ਕਰ ਲਓ, ਸਵਾ ਘੰਟਾ ਮੂਲ ਮੰਤਰ ਜਾਪ ਕਰ ਲਓ। ਜੇਕਰ ਤੁਸੀਂ ਕਹਿੰਦੇ ਹੋ ਕਿ ਮੂਲ ਮੰਤਰ ਜੀ ਦਾ ਜਾਪ ਵੀ ਨਹੀਂ ਕਰ ਪਾਉਂਦੇ, ਤਾਂ ਫਿਰ ਵਾਹਿਗੁਰੂ ਜੀ ਕਹਿਣਾ ਤਾਂ ਕੋਈ ਔਖਾ ਨਹੀਂ ਆ। ਤੁਸੀਂ 2.5 ਘੰਟੇ ਵਾਹਿਗੁਰੂ ਜੀ ਦਾ ਜਾਪ ਕਰੋ, ਸਿਮਰਨ ਕਰੋ, ਕਿਉਂਕਿ ਸੰਗਤ ਜੀ, ਇਹ 24 ਘੰਟਿਆਂ ਦੇ ਵਿੱਚੋਂ 2.5 ਘੰਟੇ ਦਾ ਦਸਵੰਧ ਸਾਡਾ ਰੋਜ਼ ਦਾ ਆਪਣੇ ਗੁਰੂ ਸਾਹਿਬ ਜੀ ਦੇ ਲਈ ਬਣਦਾ ਹੈ। ਇਹ 2.5 ਘੰਟੇ ਗੁਰੂ ਸਾਹਿਬ ਜੀ ਨੇ ਸਾਡੇ ਤੋਂ ਮੰਗੇ ਆ। ਇਹ 2.5 ਘੰਟੇ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਦਾ ਵੇਲਾ ਹੈ। ਸਵੇਰ ਦੇ ਪਹਿਲੇ 2.5-3 ਘੰਟੇ ਆ, ਸਵੇਰੇ 3 ਤੋਂ ਲੈ ਕੇ ਸਵੇਰੇ 6 ਵਜੇ ਤੱਕ ਦਾ ਵੇਲਾ ਅੰਮ੍ਰਿਤ ਵੇਲਾ ਮੰਨਿਆ ਗਿਆ ਹੈ। ਤੇ ਇਹ ਵੇਲਾ ਉਹ ਅਕਾਲ ਪੁਰਖ ਦੀ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਨ ਦਾ ਵੇਲਾ ਏ। ਬਾਕੀ ਦੇ ਜਿਹੜੇ 21 ਘੰਟੇ ਆ ਨਾ, ਉਹ ਆਪਾਂ ਨੂੰ ਆਪਣੇ ਦੁਨਿਆਵੀ ਕੰਮ ਧੰਦੇ ਕਰਨ ਨੂੰ, ਆਪਣੀਆਂ ਜ਼ਿੰਮੇਵਾਰੀਆਂ ਭੁਗਤਾਉਣ ਨੂੰ ਦਿੱਤੇ ਆ, ਪਰ ਪਹਿਲੇ 3 ਘੰਟੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਭਜਨ ਬੰਦਗੀ ਕਰਨ ਦਾ ਵੇਲਾ ਹੈ। ਸੋ ਇਮਾਨਦਾਰੀ ਦੇ ਨਾਲ ਇਹ ਵੇਲਾ guru ਚਰਨਾਂ ਦੇ ਵਿੱਚ ਸਾਨੂੰ ਭੇਟ ਕਰਨਾ ਚਾਹੀਦਾ ਹੈ। ਬਾਕੀ ਕਿਸੇ ਕਾਰਨ ਕਰਕੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਏ, ਉੱਠ ਕੇ ਨਿਤਨੇਮ ਨਹੀਂ ਕਰ ਪਾਏ, ਤਾਂ ਬਾਕੀ ਪੂਰਾ ਦਿਨ ਪਿਆ ਹੈ, ਆਪਣਾ ਨਿਤਨੇਮ ਜ਼ਰੂਰ ਪੂਰਾ ਕਰੋ। ਇਹ ਜੋ 2.5 ਘੰਟੇ ਦਾ ਦਸਵੰਧ ਆ ਨਾ, ਇਹ ਆਪਾਂ ਹਰ ਹਾਲ ਦੇ ਵਿੱਚ ਕੱਢਣਾ ਹੀ ਕੱਢਣਾ ਹੈ। 2.5 ਘੰਟੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਉਣੀ ਆ। ਜੇਕਰ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਏ, ਉੱਠ ਕੇ ਨਿਤਨੇਮ ਨਹੀਂ ਕਰ ਪਾਏ, ਇੱਕ ਗਲਤੀ ਕਰ ਲਈ ਆ ਤਾਂ ਹੁਣ ਦੂਸਰੀ ਗਲਤੀ ਨਾ ਕਰਿਓ। ਇਹ ਨਾ ਹੋਵੇ ਕਿ ਪੂਰੇ ਦਿਨ ਦਾ ਦਸਵੰਧ ਹੀ ਨਾ ਕੱਢੋ। ਇਹ ਪੂਰੇ ਦਿਨ ਦਾ ਦਸਵੰਧ ਜ਼ਰੂਰ ਕੱਢਣਾ ਹੈ। ਦਿਨ ਚੜ੍ਹੇ ਪਾਠ ਕਰ ਲਓ, ਦੁਪਹਿਰ ਵੇਲੇ, ਸ਼ਾਮ ਤੱਕ, ਰਾਤ ਤੱਕ ਆਪਣੇ 2.5 ਘੰਟੇ ਦਾ ਦਸਵੰਧ ਇਮਾਨਦਾਰੀ ਦੇ ਨਾਲ guru ਚਰਨਾਂ ਦੇ ਵਿੱਚ ਭੇਟ ਕਰੋ। ਕਿਉਂਕਿ ਸੰਗਤ ਜੀ, ਜਦੋਂ ਕੋਈ ਵੀ ਗੁਰਸਿੱਖ, ਕੋਈ ਵੀ ਮਨੁੱਖ ਪੂਰੀ ਇਮਾਨਦਾਰੀ ਦੇ ਨਾਲ ਇਹ 2.5 ਘੰਟੇ guru ਚਰਨਾਂ ਦੇ ਵਿੱਚ ਭੇਟ ਕਰਨੇ ਸ਼ੁਰੂ ਕਰ ਦਿੰਦਾ ਹੈ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਵੀ ਉਸ ਮਨੁੱਖ ਤੋਂ ਬਲਿਹਾਰੀ ਜਾਂਦੇ ਆ, ਬਹੁਤ ਮਿਹਰਬਾਨ ਹੁੰਦੇ ਆ। ਮੰਨਦੇ ਆ ਕਿ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਚੱਲਦੇ ਰਹਿੰਦੇ ਆ। ਕਈ ਵਾਰ ਇਦਾਂ ਦਾ ਸਮਾਂ ਬਣ ਜਾਂਦਾ ਏ ਕਿ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ, ਨਿਤਨੇਮ ਨਹੀਂ ਕੀਤਾ ਗਿਆ, ਤਾਂ ਸੰਗਤ ਜੀ ਪੂਰੇ ਦਿਨ ਦੇ ਵਿੱਚ ਕਿਸੇ ਵੇਲੇ ਬੈਠ ਕੇ ਹੀ ਮਾਲਕ ਨੂੰ ਯਾਦ ਕਰ ਲਓ। ਵੈਸੇ ਤਾਂ ਹਰ ਕੋਸ਼ਿਸ਼ ਕਰਨੀ ਆ ਕਿ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੀਏ, ਗੁਰਬਾਣੀ ਦਾ ਪਾਠ ਕਰੀਏ। ਅਤੇ ਦੂਸਰੀ ਗੱਲ, ਕਈ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ। ਕਈ ਭੈਣ ਭਰਾ ਕਹਿੰਦੇ ਵੀ ਸਾਨੂੰ ਬਾਣੀ ਦਾ ਸ਼ੁੱਧ ਉਚਾਰਨ ਨਹੀਂ ਆਉਂਦਾ ਜਾਂ ਘੱਟ ਪੜ੍ਹੇ ਲਿਖੇ ਹੋਣ ਕਰਕੇ। ਤਾਂ ਸੰਗਤ ਜੀ, ਜੇ ਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰ ਪਾਉਂਦੇ ਹੋ, ਤੁਸੀਂ ਬਾਣੀ ਸੁਣਨੀ ਸ਼ੁਰੂ ਕਰ ਦਿਓ। ਸੁਣ ਸੁਣ ਕੇ ਪੜ੍ਹੋ ਤਾਂ ਆਪਣੇ ਆਪ ਹੀ ਸਾਡੀਆਂ ਗਲਤੀਆਂ ਦੇ ਵਿੱਚ ਸੁਧਾਰ ਹੋਵੇਗਾ। ਦੂਸਰੀ ਗੱਲ ਕਿ ਜੇਕਰ ਤੁਸੀਂ ਬਿਲਕੁਲ ਹੀ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ ਤਾਂ ਸੁਣ ਤਾਂ ਸਕਦੇ ਹੋ, ਗੁਰਮੰਤਰ ਤਾਂ ਜਪ ਸਕਦੇ ਹੋ। ਫਿਰ ਤੁਸੀਂ ਗੁਰਮੰਤਰ ਭਾਵ ਕਿ ਵਾਹਿਗੁਰੂ ਜੀ ਦਾ ਜਾਪ ਕਰੋ ਅਤੇ ਪੂਰੇ 2.5 ਘੰਟੇ ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੁੰਦੀ। ਸੋ ਸੰਗਤ ਜੀ, ਇਹ 2.5 ਘੰਟੇ ਆਪਾਂ ਹਰ ਹਾਲਤ ਵਿੱਚ guru ਚਰਨਾਂ ਨੂੰ ਭੇਟ ਕਰਨੇ ਹੀ ਕਰਨੇ ਆ। ਭਾਵੇਂ ਤੁਸੀਂ ਨਾਮ ਜਪ ਲਓ, ਸਿਮਰਨ ਕਰ ਲਓ, ਗੁਰਬਾਣੀ ਦਾ ਪਾਠ ਕਰ ਲਓ, ਸੇਵਾ ਕਰ ਲਓ, ਸ਼ੁਕਰਾਨਾ ਕਰ ਲਓ, ਜਿਵੇਂ ਤਿਵੇਂ ਇਹ 2.5 ਘੰਟੇ ਦਾ ਦਸਵੰਧ ਜ਼ਰੂਰ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਵਿਸ਼ਾ ਤੁਹਾਨੂੰ ਚੰਗਾ ਲੱਗਾ ਹੋਵੇਗਾ, ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ। ਜੇਕਰ ਕੋਈ ਗੱਲ ਚੰਗੀ ਨਹੀਂ ਲੱਗੀ, ਕੋਈ ਸਵਾਲ ਦਾ ਜਵਾਬ ਤੁਹਾਨੂੰ ਨਹੀਂ ਮਿਲਿਆ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।